Old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੁਹਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਅਗਲੀ ਵੀਡੀਓ ਦੇ ਵਿੱਚ ਆਪਾਂ ਚੂਰਨ ਦੱਸਾਂਗੇ। ਸ਼ਰਦ ਰੁੱਤ ਦੇ ਵਿੱਚ ਤੁਸੀਂ ਉਹ ਚੂਰਨ ਖਾ ਕੇ ਅੱਸੂ ਕੱਤਕ ਦੇ ਵਿੱਚ ਹੋਣ ਵਾਲੇ ਜਿਹੜੇ ਰੋਗ ਨੇ, ਬਿਮਾਰੀਆਂ ਨੇ, ਉਹਨਾਂ ਤੋਂ ਬਚ ਸਕਦੇ ਹੋ। ਤੇ ਉਹ ਚੂਰਨ ਕਿਵੇਂ ਬਣਾਉਣਾ ਤੇ ਉਹਦੀ ਗੱਲ ਕਰਾਂਗੇ। ਤੇ ਇੱਕ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਪੇਟ ਦੇ ਵਿੱਚ ਮਰੋੜ, ਤੁਹਾਨੂੰ ਪਹਿਲਾਂ ਹੀ ਵੀਡੀਓ 'ਚ ਦੱਸ ਚੁੱਕਿਆ ਪਹਿਲਾਂ ਵਾਲੀ 'ਚ ਵੀ ਪੇਟ ਦੇ ਵਿੱਚ ਮਰੋੜ ਉੱਠਦਾ ਮੌਸਮ ਦੇ ਵਿੱਚ, ਪੇਟ ਦਰਦ ਹੁੰਦਾ, ਕਈਆਂ ਨੂੰ ਦਸਤ ਵੀ ਲੱਗ ਜਾਂਦੇ ਨੇ ਤੇ ਬੁਖਾਰ ਚੜ੍ਹ ਜਾਂਦਾ ਵਾਇਰਲ, ਕਿਸੇ ਨੂੰ ਮਲੇਰੀਆ, ਸੋ ਚਾਮੜੀ ਰੋਗ, ਕਿਸੇ ਨੂੰ ਫੋੜੇ ਫਿਣਸੀਆਂ। ਉਹ ਤੋਂ ਬਚਣ ਵਾਸਤੇ ਮੈਂ ਦੱਸਿਆ ਸੀ ਵੀ ਦਹੀਂ ਲੱਸੀ ਦਾ ਪਰਹੇਜ਼ ਰੱਖਣਾ, ਖੱਟੀਆਂ ਚੀਜ਼ਾਂ ਨਹੀਂ ਖਾਣੀਆਂ। ਆਹ ਮੌਸਮ ਦੇ ਵਿੱਚ ਖੱਟੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ। ਚੂਰਨ ਕਿਹੜਾ ਬਣਾਉਣਾ ਵੀ ਤੁਸੀਂ ਇਹੋ ਜਿਹੇ ਹੋਣ ਵਾਲੇ ਰੋਗਾਂ ਤੋਂ ਬਚ ਸਕੋ। ਇੱਕ ਤਾਂ ਉਹ ਕੰਮ ਹੋ ਗਿਆ, ਚਾਲੀ ਦਿਨ ਖਾ ਲੈਣਾ, ਖਾਣਾ ਖਾ ਕੇ ਅੱਧੇ ਘੰਟੇ ਬਾਅਦ ਇਹ ਚੂਰਨ ਦਾ ਸੇਵਨ ਕਰਨਾ। ਤੇ ਜਿਨ੍ਹਾਂ ਨੂੰ ਆਲਰੇਡੀ ਬੁਖਾਰ ਚੜ੍ਹ ਗਿਆ, ਜਿਨ੍ਹਾਂ ਦੇ ਘਰ ਦੇ ਵਿੱਚ ਇਨਫੈਕਸ਼ਨ ਆ, ਕੋਈ ਵਾਇਰਲ ਹੋ ਗਿਆ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਰੋਗ ਹੋ ਗਿਆ ਹੈ ਨਾ, ਤੇ ਚਾਰ ਪੰਜ ਦਿਨ ਕਈ ਵਾਰੀ ਕੀ ਹੁੰਦਾ ਚਿਕਨਗੁਣੀਆ ਹੋ ਜਾਂਦਾ। ਚਿਕਨਗੁਣੀਆ ਵੀ ਹੁਣ ਚੱਲੂ, ਕਈਆਂ ਨੂੰ ਪੰਜ ਦਿਨ ਬੁਖਾਰ ਚੜੂਗਾ, ਉਸ ਤੋਂ ਬਾਅਦ ਗੋਡੇ ਦੁਖਣਗੇ, ਗੋਡਿਆਂ ਤੋਂ ਨੀਚੋਂ ਲੱਤਾਂ ਦੁਖਣਗੀਆਂ। ਚਿਕਨਗੁਣੀਆ ਜਿਹੜਾ ਹੋ ਜਾਂਦਾ ਉਸ ਤੋਂ ਬਾਅਦ ਇਹ ਸਮੱਸਿਆ ਆਉਂਦੀ ਹੈ। ਚਾਰ ਪੰਜ ਦਿਨ ਬੁਖਾਰ ਚੜ੍ਹਦਾ, ਉਸ ਤੋਂ ਬਾਅਦ ਇਹ ਗੋਡੇ ਦੁਖਣੇ, ਲੱਤਾਂ ਦੁਖਣੀਆਂ ਬਹੁਤ ਜ਼ਿਆਦਾ ਹੁੰਦੀ ਹੈ ਪ੍ਰੋਬਲਮ, ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਇੱਕ ਆਹ ਪਾਣੀ ਦੱਸਣ ਲੱਗਿਆ, ਇਹ ਤੁਸੀਂ ਲਗਾਤਾਰ ਕੁਝ ਦਿਨ ਪੀਣਾ, ਪੰਦਰਾਂ ਦਸ ਪੰਦਰਾਂ ਦਿਨ ਪੀ ਲਓ। ਤੇ ਬੁਖਾਰ ਚੜ੍ਹ ਰਿਹਾ ਤਾਂ ਉਹਦੇ ਬੁਖਾਰ ਦੇ ਵਿੱਚ ਹੀ ਪਾਣੀ ਤੁਸੀਂ ਪੀਣਾ ਸ਼ੁਰੂ ਕਰ ਲਓ। ਸੋ ਪਾਣੀ ਕੀ ਕਰਨਾ ਤੁਸੀਂ, ਸੁੰਡ ਲਿਆ ਕੇ ਰੱਖ ਲਓ, ਸੁੰਡ ਕੁੱਟ ਕੇ ਰੱਖ ਲਓ, ਜਿਵੇਂ ਪੰਜਾਹ ਗ੍ਰਾਮ ਸੁੰਡ ਲਿਆ ਕੇ ਰੱਖ ਲਓ ਘਰੇ ਹੈ ਨਾ, ਉਹਨੂੰ ਕੁੱਟ ਲਓ, ਕੁੱਟ ਲਓ, ਮਿਕਸੀ ਦੇ ਵਿੱਚ ਪੀਸਿਆ ਜਾਊਗਾ, ਪਾਊਡਰ ਕਰਕੇ ਰੱਖ ਲਓ। ਤੇ ਡੇਢ ਦੋ ਲੀਟਰ ਤੁਸੀਂ ਲੈਣਾ ਪਾਣੀ। ਉਹ ਪਾਣੀ ਦੇ ਵਿੱਚ ਤੁਸੀਂ ਪਹਿਲਾਂ ਪਾਣੀ ਨੂੰ ਆਪਾਂ ਨੇ ਉਬਾਲ ਲੈਣਾ। ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਕੇ ਡੇਢ ਦੋ ਲੀਟਰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਓ ਤੇ ਉਹਦੇ ਵਿੱਚ ਉਬਲਦੇ ਉਬਲਦੇ ਪਾਣੀ ਦੇ ਵਿੱਚ ਆਪਾਂ ਨੇ ਜਿਹੜਾ ਸੁੰਡ ਦਾ ਇੱਕ ਚਮਚ ਪਾਊਡਰ ਦਾ ਪਾ ਲੈਣਾ। ਸੁੰਡ ਦਾ ਪਾਊਡਰ ਇੱਕ ਚਮਚ ਪਾਣੀ ਦੇ ਵਿੱਚ ਐਡ ਕਰ ਲੈਣਾ ਤੇ ਫਿਰ ਉਹ ਪਾਣੀ ਨੂੰ ਆਪਾਂ ਨੇ ਪੁਣ ਕੇ ਜੱਗ ਦੇ ਵਿੱਚ ਪਾ ਕੇ ਪੁਣ ਕੇ ਰੱਖ ਲਓ, ਢੱਕ ਕੇ ਰੱਖ ਦਿਓ। ਸੋ ਜਦੋਂ ਪਾਣੀ ਉਬਲ ਗਿਆ ਉਸ ਤੋਂ ਬਾਅਦ ਆਪਾਂ ਸੁੰਡ ਐਡ ਕਰਨਾ, ਗਰਮ ਗਰਮ ਦੇ ਵਿੱਚ ਪਾ ਦੇਣਾ, ਉਹਨੂੰ ਪੁਣ ਕੇ ਢੱਕ ਕੇ ਰੱਖ ਦਿਓ। ਜਦੋਂ ਪਾਣੀ ਠੰਡਾ ਹੋ ਗਿਆ ਫਿਰ ਦਿਨ ਦੇ ਵਿੱਚ ਉਹ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਦਿਨ ਦੇ ਵਿੱਚ ਉਹ ਪਾਣੀ ਪੀਣਾ, ਦੂਜਾ ਪਾਣੀ ਨਹੀਂ ਪੀਣਾ ਹੈਗਾ ਬਿਲਕੁਲ, ਇਹੀ ਪਾਣੀ ਦਾ ਸੇਵਨ ਕਰਨਾ। ਸੋ ਬੁਖਾਰ ਦੇ ਵਿੱਚ ਜਿਹੜੀ ਹੋਰ ਇਨਫੈਕਸ਼ਨ ਆ ਜਾਂ ਬੁਖਾਰ ਆ ਉਹ ਤੋਂ ਰਾਹਤ ਮਿਲੂਗੀ, ਬੁਖਾਰ ਵੀ ਹੌਲੀ ਹੌਲੀ ਠੀਕ ਹੋਣਾ ਸ਼ੁਰੂ ਹੋ ਜਾਊਗਾ, ਪੇਟ ਦੇ ਵਿੱਚ ਮਰੋੜ ਉੱਠਦਾ ਉਹ ਵੀ ਠੀਕ ਹੋ ਜਾਊਗਾ। ਜਿਨ੍ਹਾਂ ਦੇ ਪੇਟ 'ਚ ਮਰੋੜ ਉੱਠ ਰਿਹਾ, ਪੇਟ 'ਚ ਦਰਦ ਹੋ ਰਿਹਾ, ਉਹ ਵੀ ਇਹਨੂੰ ਲੈ ਸਕਦੇ ਨੇ। ਤੇ ਜਦੋਂ ਬੁਖਾਰ ਤੋਂ ਬਾਅਦ ਕਈਆਂ ਨੂੰ ਜੋੜਾਂ ਦੇ ਵਿੱਚ ਦਰਦ ਹੋਊਗਾ ਤਕਰੀਬਨ ਉਹ ਤੋਂ ਵੀ ਤੁਹਾਨੂੰ ਰਾਹਤ ਲਊ ਰਹੂਗੀ, ਉਹ ਦਰਦ ਨਹੀਂ ਹੋਊਗਾ। ਗੋਡਿਆਂ 'ਚ ਦਰਦ, ਜੋੜਾਂ 'ਚ ਦਰਦ, ਸਰੀਰ 'ਚ ਜਕੜਨ, ਉਹ ਤੋਂ ਰਾਹਤ ਮਿਲੂਗੀ, ਠੀਕ ਰਹੋਗੇ। ਮਤਲਬ ਚਿਕਨਗੁਣੀਆ ਤੋਂ ਬਾਅਦ ਤੁਹਾਨੂੰ ਜਿਹੜੇ ਸਾਈਡ ਇਫੈਕਟ ਨੇ ਉਹਨਾਂ ਤੋਂ ਬਚ ਜਾਓਗੇ। ਜਿਹੜਾ ਚੂਰਨ ਬਣਾਉਣਾ ਸੀ ਉਹ ਕੀ ਬਣਾਉਣਾ, ਉਹ ਚਾਲੀ ਦਿਨ ਖਾਣਾ। ਜਿਵੇਂ ਤੁਸੀਂ ਸਾਰੇ ਠੀਕ ਠਾਕ ਹੋ ਹੁਣ, ਤੁਸੀਂ ਚਾਹੁੰਦੇ ਹੋ ਵੀ ਅਸੀਂ ਬਚ ਜਾਈਏ, ਕੋਈ ਰੋਗ ਨਾ ਹੋਵੇ ਆਹ ਮੌਸਮ ਦੇ ਵਿੱਚ, ਸੋ ਤੁਸੀਂ ਚਾਲੀ ਦਿਨਾਂ ਵਾਸਤੇ ਚੂਰਨ ਬਣਾ ਲਓ। ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਸੁੱਕਾ ਆਂਵਲਾ ਪੰਸਾਰੀ ਤੋਂ ਮਿਲ ਜੂਗਾ, ਲਿਆ ਕੇ ਆਂਵਲੇ ਨੂੰ ਚੰਗੀ ਤਰ੍ਹਾਂ ਧੋ ਲਓ ਚਾਹੇ ਜਾਂ ਸੁਕਾ ਲਓ, ਅਤੇ ਸੌ ਗ੍ਰਾਮ ਮਿਸ਼ਰੀ, ਇਹਦਾ ਤੁਸੀਂ ਚੂਰਨ ਕਰਕੇ ਰੱਖ ਲੈਣਾ। ਚੂਰਨ ਕਰਕੇ ਪਾਊਡਰ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਓ। ਅੱਧਾ ਚਮਚ, ਤਕਰੀਬਨ ਚਾਰ ਪੰਜ ਗ੍ਰਾਮ ਦੀ ਖੁਰਾਕ, ਅੱਧਾ ਪੌਣਾ ਚਮਚਾ ਦਿਨੇ ਅਤੇ ਅੱਧਾ ਕੁ ਚਮਚ ਸ਼ਾਮ ਨੂੰ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਇਹਦਾ ਸੇਵਨ ਕਰਨਾ। ਅਤੇ ਬੱਚਿਆਂ ਨੂੰ ਥੋੜ੍ਹੀ ਘੱਟ ਮਾਤਰਾ ਦੇ ਦਿਓ ਅਤੇ ਦੋ ਟਾਈਮ ਖਾਣੇ ਤੋਂ ਅੱਧਾ ਘੰਟਾ ਮਗਰੋਂ ਲੈਣਾ। ਇਹ ਲੈਣਾ ਸ਼ੁਰੂ ਕਰ ਦਿਓ, ਚਾਲੀ ਦਿਨ ਇਹਦਾ ਸੇਵਨ ਕਰੋ, ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਵਧੀਆ ਤੁਹਾਡਾ ਆਹ ਮੌਸਮ ਲੰਘੂਗਾ। ਅਤੇ ਜਿਹੜਾ ਅੱਗੇ ਜਾ ਕੇ ਤੁਸੀਂ ਪੰਜੀਰੀਆਂ ਖਾਣੀਆਂ ਨੇ ਸਰਦੀ ਦੇ ਵਿੱਚ, ਘਿਓ ਖਾਣੇ ਨੇ, ਉਹ ਵੀ ਤੁਹਾਡੇ ਚੰਗੇ ਹਜ਼ਮ ਹੋਣਗੇ ਅਤੇ ਉਹ ਖਾ ਕੇ ਵੀ ਤੁਸੀਂ ਬਲਵਾਨ ਤਾਕਤਵਰ ਬਣੋਗੇ। ਤੁਹਾਡੀ ਜਿਹੜੀ ਪੇਟ ਦੀ ਪਾਚਨ ਕਿਰਿਆ ਵੀ ਬਿਲਕੁਲ ਠੀਕ ਦਰੁਸਤ ਰਹੂਗੀ। ਅਗਲੇ ਮੌਸਮ ਦੇ ਵਿੱਚ ਜਿਹੜੀ ਖੁਰਾਕ ਆ ਤੁਹਾਡੇ ਸਰੀਰ ਨੂੰ ਚੰਗੀ ਲੱਗੂਗੀ, ਤਾਕਤ ਮਿਲੂਗੀ। ਫਿਰ ਪੰਜੀਰੀਆਂ ਵਗੈਰਾ ਆਪਾਂ ਨੇ ਖਾਣੀਆਂ ਹੁੰਦੀਆਂ ਨੇ ਸਰਦੀਆਂ ਦੇ ਵਿੱਚ। ਸੋ ਇਸ ਕਰਕੇ ਇਹ ਚੂਰਨ ਤੁਸੀਂ ਖਾ ਲਓ, ਚੰਗੇ ਰਹੋਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਅਗਰ YouTube 'ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, Facebook 'ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਲਾਈਕ ਕਰ ਕਮੈਂਟ ਵੀ ਕਰ ਦਿਆ ਕਰੋ ਤੇ ਹੋਰਾਂ ਤੱਕ ਸ਼ੇਅਰ ਕਰ ਦਿਆ ਕਰੋ। ਹੋਰ ਵੀਡੀਓ ਲੈ ਕੇ ਫਿਰ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।